D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। Jagjit Singh dallewal ਕਿਸਾਨਾਂ ਦੇ ਇੱਕ ਵੱਡੇ ਲੀਡਰ ਨੇ ਤੇ ਐਮਐਸਪੀ ਸਣੇ ਕਈ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ। ਅੱਜ 35ਵਾਂ ਦਿਨ ਆ ਉਹਨਾਂ ਦੀ ਭੁੱਖ ਹੜਤਾਲ ਦਾ ਤੇ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ ਤੇ ਸੁਪਰੀਮ ਕੋਰਟ ਵੀ ਚਿੰਤਾ ਦੇ ਵਿੱਚ ਹੈ ਵੀ Jagjit Singh dallewal ਨੂੰ ਕੁਝ ਨਾ ਹੋਵੇ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਵੇ ਤੇ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਜਾਵੇ। ਉੱਥੇ ਹੀ ਹੁਣ ਪੁਲਿਸ ਦੇ ਵੱਡੇ ਅਧਿਕਾਰੀ ਨੇ ਸਾਬਕਾ ADGP Jaskaran Singh ਉੱਥੇ ਪਹੁੰਚ ਗਏ ਨੇ ਤੇ Dallewal ਸਾਹਿਬ ਦੇ ਨਾਲ ਮੁਲਾਕਾਤ ਕਰ ਰਹੇ ਨੇ। ਤੇ ਹੁਣ ਕਿਸਾਨਾਂ ਨੇ ਡਰ ਜਤਾਇਆ ਕਿ ਜਿਸ ਹਿਸਾਬ ਨਾਲ ਪੁਲਿਸ ਭਾਰੀ ਤਾਦਾਦ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਗਈ ਹੈ, ਐਂਬੂਲੈਂਸਾਂ ਪਹੁੰਚ ਗਈਆਂ ਨੇ ਤੇ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਨੇ, ਪੁਲਿਸ ਛਾਉਣੀ ਦੇ ਵਿੱਚ ਇੱਕ ਘੇਰਾਬੰਦੀ ਕੀਤੀ ਜਾ ਰਹੀ ਹੈ ਕਿ ਕਿਹਾ ਜਾ ਰਿਹਾ ਪੁਲਿਸ ਵੱਲੋਂ ਖਨੌਰੀ ਬਾਰਡਰ ਦੇ ਉੱਤੇ। ਉੱਥੇ ਹੀ ਹੁਣ ਡਰ ਹੈ ਵੀ Dallewal ਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾ ਸਕਦਾ ਹੈ, ਕਿਉਂਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਚਿੰਤਾ ਦੇ ਵਿੱਚ ਹੈ ਵੀ Dallewal ਨੂੰ ਕੁਝ ਨਾ ਹੋਵੇ। ਪਰ Dallewal ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਸੀ, ਜਦੋਂ ਪਿੱਛੇ ਜੇ ਸੁਪਰੀਮ ਕੋਰਟ ਨੇ ਬਿਆਨ ਦਿੱਤਾ ਸੀ ਵੀ ਜਿਵੇਂ ਮਰਜ਼ੀ ਕਰਕੇ Dallewal ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਇੱਥੋਂ ਚੱਕਣ ਨਾ ਦਿਓ, ਆਪਾਂ ਮੋਰਚਾ ਜ਼ਰੂਰ ਜਿੱਤਾਂਗੇ। ਪਰ ਦੂਜੇ ਪਾਸੇ ਕਿਸਾਨਾਂ ਵੱਲੋਂ ਹੁਣ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਵੱਧ ਚੜ੍ਹ ਕੇ ਤੁਸੀਂ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ ਤਾਂ ਜੋ ਆਪਾਂ Dallewal ਸਾਹਿਬ ਨੂੰ ਬਚਾ ਸਕੀਏ ਤੇ ਪੁਲਿਸ ਦੇ ਇਸ ਆਪਰੇਸ਼ਨ ਨੂੰ ਫੇਲ ਕਰ ਸਕੀਏ। ਹਾਲਾਂਕਿ ਇਹ ਸਾਰੀ ਗੱਲਾਂ ਸੂਤਰਾਂ ਦੇ ਹਵਾਲੇ ਤੋਂ ਨੇ, ਤਾਂ ਪਤਾ ਬਾਅਦ ਦੇ ਵਿੱਚ ਲੱਗੇਗਾ ਵੀ Dallewal ਸਾਹਿਬ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਂਦਾ ਜਾਂ Dallewal ਸਾਹਿਬ ਉੱਥੇ ਹੀ ਆਪਣਾ ਮਰਨ ਵਰਤ ਲਗਾਤਾਰ ਜਾਰੀ ਰੱਖਦੇ ਨੇ, ਕਿਉਂਕਿ ਸਿਹਤ ਦਿਨ ਪਰ ਦਿਨ ਵਿਗੜਦੀ ਜਾ ਰਹੀ ਹੈ। ਕੁਝ ਵੀ ਹੋ ਸਕਦਾ ਹੈ, ਸਮਾਂ ਦੱਸੇਗਾ। ਪਹਿਲਾਂ ਤੁਸੀਂ ਕਿਸਾਨਾਂ ਦਾ ਉਹ ਬਿਆਨ ਸੁਣੋ।
ਇੱਥੇ Punjab ਸਰਕਾਰ ਬੀਜੇਪੀ ਦੇ ਕਹਿਣ ਤੇ ਬੀਜੇਪੀ ਦੇ ਦੱਸੇ ਹੋਏ ਰਸਤਿਆਂ ਤੇ ਚੱਲ ਰਹੀ ਆ ਤੇ ਮੋਰਚੇ ਦੇ ਉੱਤੇ ਹਮਲਾ ਕਰਨ ਦੀ ਵੱਡੀ ਤਿਆਰੀ ਆ। ਇਸ ਕਰਕੇ ਉਹਨਾਂ ਨੇ ਦੇਖੋ ਥਾਵਾਂ ਥਾਵਾਂ ਤੇ ਪਿੱਛੇ ਵੀ ਤੁਹਾਨੂੰ ਅਸੀਂ ਦਿਖਾਇਆ, ਇੱਥੇ ਵੀ ਐਂਬੂਲੈਂਸ ਆਈਆਂ ਨੇ। ਇਸ ਕਰਕੇ ਅਪੀਲ ਆ ਭਰਾਵੋ, Dallewal ਸਾਹਿਬ ਦਾ ਇੱਕੋ ਸੁਨੇਹਾ ਸਾਰੀ ਸੰਗਤ ਨੂੰ ਕਿ ਮੈਨੂੰ ਮੋਰਚੇ ਦੇ ਵਿੱਚੋਂ ਚੱਕਣ ਨਾ ਦਿਓ। ਜੇ ਮੋਰਚੇ ਦੇ ਵਿੱਚੋਂ ਮੈਨੂੰ ਸਰਕਾਰ ਚੱਕ ਕੇ ਲੈ ਗਈ, ਪੁਲਿਸ ਚੱਕ ਕੇ ਲੈ ਗਈ, ਤਾਂ ਆਪਾਂ ਦਾ ਵੱਡਾ ਨੁਕਸਾਨ ਹੋਊਗਾ। ਜੇ ਤੁਸੀਂ ਮੈਨੂੰ ਇੱਥੇ ਬਚਾ ਲਿਆ ਤਾਂ ਮੈਂ ਮੋਰਚਾ ਜਿੱਤ ਕੇ ਦਵਾਂਗਾ। ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਆ, ਤੁਸੀਂ ਜਿਹੜਾ ਵੀ ਕੰਮ ਕਰਦੇ ਹੋ, ਜਿੱਥੇ ਵੀ ਹੈਗੇ ਹੋ, ਤੁਰੰਤ ਗੱਡੀਆਂ, ਟਰੈਕਟਰ, ਮੋਟਰਸਾਈਕਲ, ਕਾਰਾਂ ਲੈ ਕੇ khanauri border ਤੇ ਪਹੁੰਚੋ। ਆਹ ਖਨੌਰੀ ਬਾਰਡਰ ਤੋਂ 3 ਕਿਲੋਮੀਟਰ ਪਹਿਲਾਂ ਪਿੰਡ ਦਤਾਲ ਆਉਂਦਾ, ਇੱਥੇ ਇਹਨਾਂ ਨੇ ਐਂਬੂਲੈਂਸਾਂ, ਇਹ ਤੋਂ ਪਹਿਲਾਂ ਪਿੰਡ ਪਾਤੜਾਂ ਇਹਨਾਂ ਨੇ ਆਪਣੇ ਫਾਇਰ ਬ੍ਰਿਗੇਡ, ਉਸ ਤੋਂ ਬਾਅਦ ਆਪਣਾ ਗੋਲਿਆਂ ਵਾਲੀਆਂ ਗੱਡੀਆਂ ਵੀ ਖੜਾਈਆਂ ਨੇ। ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਤੁਰੰਤ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਕਿ Dallewal ਸਾਹਿਬ ਵੱਲੋਂ ਵੀ ਪਹਿਲਾਂ ਕਿਹਾ ਗਿਆ ਸੀਗਾ ਵੀ ਮੈਨੂੰ ਇਸ ਮੋਰਚੇ ਦੇ ਵਿੱਚੋਂ ਉੱਠਣ ਨਾ ਦਿਓ, ਆਪਾਂ ਮੋਰਚਾ ਜ਼ਰੂਰ ਜਿੱਤਾਂਗੇ। ਪਰ ਦੂਜੇ ਪਾਸੇ ਇਹ ਪਹਿਲਾ ਦੌਰ ਨਹੀਂ ਆ Dallewal ਸਾਹਿਬ ਦੇ ਨਾਲ ਮੁਲਾਕਾਤਾਂ ਕਰਨ ਦਾ। ਹਾਲਾਂਕਿ ਸਰਕਾਰ ਦੇ ਮੰਤਰੀ ਹੋ ਗਏ ਤੇ ਹੋਰ ਪੁਲਿਸ ਦੇ ਵੱਡੇ ਅਫਸਰ DIG Mandeep Sidhu ਹੀ ਪਹਿਲਾਂ ਮਿਲ ਕੇ ਆਏ ਸੀ, ਮਨਾ ਕੇ ਆਏ ਸੀ, ਪਰ ਉਹ ਨਹੀਂ ਮੰਨੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਸਮੇਂ ਦੇ ਬਾਅਦ Dallewal ਸਾਹਿਬ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾ ਸਕਦਾ, ਨਹੀਂ ਕੀਤਾ ਜਾ ਸਕਦਾ, ਸਮਾਂ ਦੱਸੇਗਾ। ਪਰ ਦੂਜੇ ਪਾਸੇ ਪੂਰੇ Punjab ਦੇ ਬੰਦ ਦਾ ਅਸਰ ਵੀ ਦਿਖ ਰਿਹਾ। Swarn Singh Pandher ਵੱਲੋਂ ਲਗਾਤਾਰ ਕਿਹਾ ਗਿਆ ਸੀ ਵੀ ਜੇਕਰ ਹਲਚਲ ਹੁੰਦੀ ਹੈ ਤਾਂ ਅਸੀਂ ਖਨੌਰੀ ਬਾਰਡਰ ਨੂੰ ਤੁਰ ਪਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ।
ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।